ਠੀਕ ਆ, ਠੀਕ ਆ। ਜ਼ਰੂਰ ਪੁੱਛੋ ਜੀ। ਸਤਿ ਸ੍ਰੀ ਅਕਾਲ ਜੀ ਸਾਰੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਭੂਆ ਜੀ ਦਾ ਆਰਡਰ ਆ ਜੀ, ਘਰ ਆਓ ਦਵਾਈ ਦੇਣ। ਠੀਕ ਨਹੀਂ ਹੈ ਭੂਆ ਜੀ, ਇਸ ਕਰਕੇ ਜਾਣਾ ਪੈਣਾ। ਗਰਮੀ ਬਹੁਤ ਜ਼ਿਆਦਾ ਬਾਹਰ ਤੇ ਤੁਹਾਨੂੰ ਪਤਾ ਹੀ ਹੈ, ਭੂਆ ਜੀ ਦੀ ਗੱਲ ਸਾਨੂੰ ਮੰਨਣੀ ਪੈਣੀ ਹੈ। ਤੇ ਉੱਥੇ ਜਾ ਕੇ ਦੇਖਦੇ ਹਾਂ ਆਪਾਂ ਕੀ ਗੱਲ ਆ ਭੂਆ ਜੀ ਨੂੰ। ਤੇ ਆਪਾਂ ਚੱਲਦੇ ਹਾਂ ਉਹਨਾਂ ਘਰ, ਤੁਹਾਨੂੰ ਜਾ ਕੇ ਦਿਖਾਨਾ ਭੂਆ ਜੀ ਨੂੰ ਕੀ ਹੋਇਆ ਵਾ। ਅਸਲ 'ਚ ਰਾਤ ਦੇ ਠੀਕ ਨਹੀਂ ਸੀ, ਕਹਿੰਦੇ ਸੀ ਕਿ ਧੌਣ ਨੂੰ ਦਰਦ ਹੋਣ ਡਈ ਆ। ਜਾ ਕੇ ਮੈਂ ਦੇਖਦਾ ਹੁਣ, ਤੇ ਤੁਹਾਨੂੰ ਮਿਲਾਉਂਦੇ ਹਾਂ ਭੂਆ ਜੀ ਨਾਲ, ਨਾਲੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਹੁੰਚਦਾ ਉਹਨਾਂ ਘਰ, ਉੱਥੇ ਜਾ ਕੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਈ, ਠੀਕ ਕਰਨਾ ਭੂਆ ਜੀ ਨੂੰ, ਠੀਕ ਆ? ਮਣਕੇ ਵਧੀਆ ਵਧੀਆ ਐਂ ਸਹੀ ਤਰੀਕੇ ਨਾਲ ਨੱਪ ਕੇ ਸਰਕਲ।
ਸਾਰਿਆਂ ਨੂੰ। ਤੇ
ਹਾਂਜੀ।
ਬਾਕੀ ਵਰਜਿਸ਼ ਹੋ ਰਹੀ ਆ, ਮਤਲਬ ਸਰਵਾਈਕਲ ਦਾ ਦਰਦ ਠੀਕ ਹੋ ਰਿਹਾ ਵਾ।
ਹਾਂਜੀ, ਇਹ ਸਾਡੇ ਮਣੀ ਭਾਜੀ ਨਾ ਅਸਲ 'ਚ ਜਿਮ ਬਹੁਤ ਕੀਤੀ ਹੋਈ ਇਹਨਾਂ ਨੇ, ਤੇ ਉੱਥੇ ਭਲਵਾਨਾਂ ਦਾ ਸਾਰਾ ਸਿਸਟਮ ਇਹਨਾਂ ਨੂੰ ਪਤਾ ਹੁੰਦਾ ਕਿਹੜੀ ਨਾੜ ਕਿੱਦਾਂ ਦੱਬਣੀ ਹੈ, ਤੇ ਇਸ ਕਰਕੇ ਸਰਵਾਈਕਲ ਦਾ ਨੁਕਸ ਵੀ ਠੀਕ ਕਰ ਦਿੰਦੇ ਆ।
ਨਹੀਂ, ਨਹੀਂ।
ਥੋੜਾ ਥੋੜਾ ਬਹੁਤਾ।
ਮੈਂ ਇੱਕ ਸਾਲ ਫਿਜ਼ੀਓਥੈਰੇਪੀ ਵਿੱਚ ਵੀ ਲਾਏ ਆ।
ਵਾਹ ਜੀ ਵਾਹ, ਸੱਚੀ ਗੱਲ ਆ?
ਇੱਕ ਸਾਲ।
ਤੇ ਮੇਰੇ ਇੱਥੇ ਆਇਆ ਕਰੋ ਤੁਸੀਂ ਸ਼ੌਪ ਤੇ, ਤੇ ਨਾਲੇ ਆਪਾਂ ਇਕੱਠੇ ਮਰੀਜ਼ ਵੇਖਿਆ ਕਰੀਏ।
ਹੁਣ ਆ ਸਿਰਫ ਭੂਆ ਜੀ ਨੇ ਰਹਿਣਾ ਫਿਰ।
ਨਹੀਂ, ਸੱਚੀ ਗੱਲ ਆ, ਪੇਸ਼ੈਂਟ ਦੇਖਿਆ ਕਰਾਂਗੇ। ਜੇ ਤੇ ਭੂਆ ਜੀ ਨੂੰ ਠੀਕ ਕਰਤਾ ਤੇ ਫੇਰ ਸਮਝ ਲਓ ਤਾਂ ਮੈਂ ਬੁਲਾ ਲਿਆ ਕਰਨਾ ਐਜ਼ ਏ ਡਾਕਟਰ ਹੈ।
ਉਹ ਤਾਂ ਆਪਣਾ ਉਹ ਵੀਡੀਓ ਪਾਉਣ ਆਇਆ ਸੀ ਮਣੀ, ਕਹਿੰਦਾ, "ਭੂਆ ਜੀ, ਮੈਂ ਵੀ ਕੋਰਸ ਕੀਤਾ ਸਾਲ ਦਾ।" ਤੇ ਇੱਕ ਹੋਰ ਮਾਤਾ ਸੀ, ਉਹਨੂੰ ਵੀ ਆਂਹਦਾ, "ਮੈਂ ਏਦਾਂ ਠੀਕ ਕਰਦਾ।" ਮੈਂ ਵੀ ਕੰਮ ਛੱਡ ਆਪਣਾ, ਪਹਿਲਾਂ ਮੈਨੂੰ ਠੀਕ ਕਰ, ਮੈਂ ਬੜੀ ਤੰਗ ਸੀ ਰਾਤ।
ਹਾਂਜੀ, ਪਹਿਲਾਂ ਤੁਹਾਨੂੰ ਠੀਕ ਕਰਨਗੇ, ਫੇਰ ਹੀ ਆਪਾਂ ਮੰਨਾਂਗੇ, ਹਨਾ?
ਸੱਚੀ ਗੱਲ, ਮੈਂ ਰਾਤ ਬਹੁਤ ਜ਼ਿਆਦੀ ਰਾਤ ਦੀ ਮੈਂ ਤੰਗ ਵਾਂ। ਮੈਂ ਤੇ ਰਾਜਿੰਦਰ ਨੂੰ ਕਿਹਾ ਵੀ ਮੈਂ ਮਰ ਚੱਲੀ ਆਂ, ਮੈਨੂੰ ਬਚਾ ਲਾ।
ਠੀਕ ਹੈ, ਠੀਕ ਹੈ।
ਘੁੱਟਿਆ ਘਟਿਆ ਇਹਨੇ ਮੈਨੂੰ ਰਾਤ ਉੱਠ ਕੇ।
ਕੋਈ ਗੱਲ ਨਹੀਂ, ਥੋੜਾ ਬਹੁਤਾ ਇਹ ਠੀਕ ਕਰਨਗੇ, ਬਾਕੀ ਮੈਂ ਟੀਕੇ ਲਾ ਜਾਣੇ।
ਹਾਂ, ਬਾਕੀ ਟੀਕੇ ਲਾਣੇ ਆ।
ਹਾਂਜੀ, ਹਾਂਜੀ। ਇਹਦਾ ਮਤਲਬ ਤੁਹਾਨੂੰ ਭਾਈ ਸਾਰੇ ਮਣਕਿਆਂ ਬਾਰੇ ਪਤਾ ਹੈ ਨਾ?
ਬਿਲਕੁਲ, ਬਿਲਕੁਲ ਭਾਜੀ, ਮੈਂ ਤਾਂ ਤੁਹਾਨੂੰ ਕਹਿੰਦਾ ਸਾਲ ਲਾਇਆ ਇੱਥੇ।
ਠੀਕ ਆ, ਠੀਕ ਆ। ਉਹ ਹਾਂ ਲਓ ਜੀ, ਉਧਰ ਬਾਬਾ ਜੀ ਆ ਗਏ ਜੇ। ਜੇ ਮਣੀ ਕੋਲ ਨਾ ਫਰਕ ਪਿਆ, ਮੇਰੇ ਕੋਲ ਨਾ ਪਿਆ, ਤਾਂ ਹੁਣ ਤਾਂ ਤਿੰਨ ਤਿੰਨ ਡਾਕਟਰ ਆ ਗਏ, ਹੁਣ ਭੂਆ ਜੀ ਠੀਕ ਹੋਣਗੇ। ਉੱਪਰ ਕੀ ਕੰਮ ਚੱਲਣ ਡਿਆ? ਮਿਸਤਰੀ ਵੀ ਲੱਗੇ ਹੋਏ ਆ। ਟਾਇਲ ਲੱਗਣ ਡਈ ਆ। ਟਾਇਲ ਤੁਹਾਡੀ ਦਿਖਾ ਦੇ।
ਬਿਲਕੁਲ।
ਪੁੱਛ ਲਓ ਰਾਜਿੰਦਰ ਨੂੰ, ਮੈਂ ਸਵੇਰ ਦੀ ਮੈਂ ਕੋਈ ਕੰਮ ਨਹੀਂ ਕੀਤਾ।
ਮੈਂ ਨਾ ਟੈਨਸ਼ਨ ਲਓ, ਕੋਈ ਗੱਲ ਨਹੀਂ, ਮੈਂ ਵੀਡੀਓ ਬਣਾ ਕੇ ਬਸ ਹੁਣੇ ਥੋੜੇ ਚਿਰ ਨੂੰ ਆਇਆ ਨਾ, ਫਿਰ ਮੈਂ ਤੁਹਾਨੂੰ ਕੋਈ ਨਹੀਂ ਮਾਲਸ਼ ਕਰਕੇ।
ਤਾਂ ਠਾਈ ਨਹੀਂ ਹੋਇਆ ਜਾਣ ਡਿਆ।
ਮੈਂ ਤੇ ਕਿਹਾ 10 ਮਿੰਟ ਲਾਤੇ ਨਾ ਤੁਹਾਡੇ ਤੇ, ਤੇ ਤੁਸੀਂ ਹੁਣੇ ਕਹਿਣਾ ਰਾਜਿੰਦਰ ਪਰੇ ਤੇ ਪੋਚਾ ਮੈਂ ਲਾਉਂਗੀ, ਪਰਵਾਹ ਨਾ ਕਰ।
ਨਹੀਂ, ਸੱਚੀ ਗੱਲ ਵਾ।
ਦਵਾਈ ਦੀ ਜ਼ਰੂਰਤ ਨਹੀਂ ਬਾਅਦ ਚ।
ਏਦਾਂ ਵੀ ਨਹੀਂ ਹੋਇਆ ਜਾਣ ਡਿਆ ਮੇਰੇ।
ਵੀਰ ਜੀ, ਮੈਂ ਥੈਰੇਪੀ ਕੀਤੀ ਆ। ਇਹਦੇ ਪੁਆਇੰਟ ਹੁੰਦੇ ਆ, ਸਰਵਾਈਕਲ ਦਾ ਸਿਰਫ ਪੁਆਇੰਟ ਹੁੰਦਾ, ਪੁਆਇੰਟ ਦੱਬਣੇ ਹੁੰਦੇ, ਪੁਆਇੰਟਾਂ ਨਾਲ ਸੈੱਟ ਹੁੰਦਾ ਕੰਮ ਸਾਰਾ।
ਮੇਰੇ ਵੀ ਸੈੱਟ ਕਰਨਾ ਹੈ।
ਭਾਜੀ, ਕੋਈ ਗੱਲ ਨਹੀਂ, ਮਾਰੇ ਸੈੱਟ ਕਰ ਦਾਂਗੇ, ਕੋਈ ਗੱਲ ਨਹੀਂ, ਟੈਨਸ਼ਨ ਬਿਲਕੁਲ ਸੈੱਟ।
ਪਤਾ ਹੈ ਬੜਿਆਂ ਨੂੰ, ਸਾਰੀ ਦੁਨੀਆ ਨੂੰ ਇਹ ਬਹੁਤ ਜ਼ਿਆਦਾ ਵਾ।
ਹਾਂਜੀ, ਬਹੁਤ ਜ਼ਿਆਦਾ ਦਿੱਕਤ ਬੜੀ ਆਉਂਦੀ ਹੈ।
ਬੜੀ ਕਿਰਪਾ ਹੀ ਮਾਲਕ ਦੀ, ਮੈਨੂੰ ਇੰਨਾ ਕਦੀ ਹੋਇਆ ਨਹੀਂ ਜਿੰਨਾ ਮੈਨੂੰ ਹੁਣ ਹੋਇਆ ਵਾ।
ਆਹ ਆਪਾਂ ਜਿਹੜੀ ਮੈਡੀਸਨ ਦਿੰਦੇ ਨਾ, ਇਹ ਬਸ ਉਹਨਾਂ ਤੱਕ ਹੀ, ਜਦੋਂ ਤੱਕ ਖਾਂਦੇ ਆ। ਸਰਵਾਈਕਲ ਦੀ ਦਵਾਈ ਤੁਸੀਂ ਕਰੀ ਚਲੋ, ਤੁਸੀਂ ਕਰੀ ਚਲੋ।
ਦੁਖਦੀਆਂ ਵਾ ਸਰਵਾਈਕਲ ਦੇ ਨਾਲ। ਇੱਥੋਂ ਤੱਕ ਖਿੱਚ ਪੈਂਦੀ।
ਹਾਂ, ਖਿੱਚ ਪੈਂਦੀ ਆ। ਐਂ ਲੱਗਦਾ ਜਿਵੇਂ ਉਲਟੀ ਵਾਲਾ ਮਨ ਹੁੰਦਿਆ ਵਾ। ਸਿਰ ਅੱਧਾ ਦੁਖਣਾ ਵਾ ਤੁਹਾਡਾ, ਤੇ ਤੁਹਾਨੂੰ ਇਦਾਂ ਲੱਗਣਾ ਵਾ ਜਿੱਦਾਂ ਕੋਈ ਵੀ ਗੱਲ ਕਰਦਾ ਨਾ, ਤੁਹਾਨੂੰ ਖਿਝ ਹੀ ਚੜ੍ਹੀ ਜਾਣੀ ਆ ਵੀ ਬੰਦਾ ਕੋਈ ਨਾਰਮਲ ਵੀ ਗੱਲ ਨਾ ਮੇਰੇ ਲਾਗੇ ਕਰੇ।
ਉੱਠ ਕੇ ਇਸ਼ਨਾਨ ਕੀਤਾ ਨਾ।
ਹਾਂ, ਹਾਂ।
ਤੇ ਕਰ ਮੈਂ ਲਿਆ, ਪਰ ਮੈਨੂੰ ਇੰਜ ਲੱਗੇ ਵੀ ਮੈਨੂੰ ਕੁਛ ਹੋ ਹੀ ਨਾ ਤੇ ਬਾਥਰੂਮ।
ਹਾਂ, ਬਸ, ਬਸ ਇਦਾਂ ਹੀ।
ਕਿ ਮੇਰੀ ਆਦਤ ਬਣੀ ਆ ਨਾ ਕਿ ਸਵਖਤੇ ਉੱਠ ਕੇ ਇਸ਼ਨਾਨ ਕਰਨ ਦੀ, ਤੇ ਪਰ ਮੈਨੂੰ ਡਰ ਵੀ ਬੜਾ ਲੱਗੀ ਜਾਵੇ। ਮੈਂ ਪਰ ਬੁਖਾਰ ਵੀ ਡਿਪਟੀ ਮੇਰਾ ਚੈੱਕ ਕਰਨਾ। ਚੈੱਕ ਕਰਨੀ ਜਿੱਦਾਂ ਮੈਂ ਬੁਖਾਰ।
ਹਾਂਜੀ, ਹਾਂਜੀ, ਸੱਚੀ ਗੱਲ ਹੈ ਯਾਰ, ਬਹੁਤ ਰਾਹਤ ਮਿਲ ਗਈ ਹੈ ਨਾ, ਰਾਹਤ ਮਿਲਦੀ ਭੂਆ ਜੀ ਨੂੰ। ਕਹਿ ਰਹੇ ਕਿ ਬਿਲਕੁਲ ਠੀਕ ਹੋ ਗਏ ਆ। ਤੇ ਵਧੀਆ ਤਰੀਕੇ ਨਾਲ ਭਾਜੀ ਮਣਕੇ ਸੈੱਟ ਕਰਨ ਡਏ ਆ। ਚਲੋ, ਕੰਮ ਯੂਟਿਊਬਰਾਂ ਨੇ ਕੰਮ ਨਾਲ ਨਾਲ ਸਿੱਖੇ ਪਏ ਆ। ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਏ ਸਰਵਾਈਕਲ ਦੀ ਤੇ ਤੁਸੀਂ ਦੱਸ ਸਕਦੇ ਹੋ, ਜਿੰਨੇ ਇਹਨਾਂ ਦੇ ਵਿਊਜ਼ ਆ ਨਾ। ਕਿਉਂ ਮਨੀ ਭਾਜੀ? ਠੀਕ ਹੈ, ਠੀਕ ਹੈ। ਤੇ ਮਨੀ ਭਾਜੀ, ਅਸਲ 'ਚ ਨਾ ਸਰਵਾਈਕਲ ਦਾ ਜਿਹੜਾ ਨੁਕਸ ਆ ਨਾ, ਆਪਾਂ ਜਿਹੜੀ ਮੈਡੀਸਨ ਦਿੰਦੇ ਆ, ਉਹ ਉਹਨਾਂ ਤੱਕ ਹੀ ਅਸਰ ਹੁੰਦਾ, ਕਿਉਂਕਿ ਅਸੀਂ ਕਿੰਨਾ ਕੁ ਪ੍ਰੈਸ਼ਰ ਪਾਈ ਜਾਵਾਂਗੇ ਮੈਡੀਸਨ ਨਾਲ। ਤੇ ਜੋ ਹੱਥ ਨਾਲ ਐਕਟੀਵਿਟੀ ਕਰ ਦੇਣੀ ਹੈ ਨਾ ਸਰ, ਇਹ ਜੋ ਹੱਥ ਨਾਲ ਵਰਜਿਸ਼ ਹੋ ਜਾਂਦੀ ਹੈ, ਉਹਦੇ ਨਾਲ ਦੀ ਰੀਸ ਨਹੀਂ ਬਣਦੀ। ਤੇ ਤੁਸੀਂ ਬਾਅਦ 'ਚ ਜ਼ਰੂਰ ਕਮੈਂਟ ਕਰਕੇ ਪੁੱਛਿਓ ਭੂਆ ਜੀ ਦਾ ਕਿ ਕੀ ਹਾਲ ਆ। ਨਾਲੇ ਮੰਨੀ ਦੀ ਸਾਨੂੰ ਅਲੱਗ ਮੰਨੀ ਦਾ ਪਤਾ ਚੱਲ ਜੂਗਾ ਕਿ ਜਿਹੜਾ ਇਹਨਾਂ ਨੇ ਥੈਰੇਪੀ ਦਿੱਤੀ ਆ, ਉਹਦੇ ਨਾਲ ਕਿੰਨੀ ਕੁ ਰਾਹਤ ਮਿਲੀ ਭੂਆ ਜੀ ਨੂੰ। ਕਿਉਂਕਿ ਭੂਆ ਜੀ ਤੁਹਾਨੂੰ ਪਤਾ ਸਾਡੇ ਫੇਵਰੇਟ ਆ, ਤੇ ਇਹਨਾਂ ਦਾ ਹਾਲ ਚਾਲ ਜ਼ਰੂਰ ਪੁੱਛਿਓ ਸਾਰੇ ਜਣੇ। ਠੀਕ ਆ ਜੀ, ਸਾਰੇ ਕਮੈਂਟ ਵੀ ਕਰਿਓ ਜਿਹੜੇ ਜਿਹੜੇ ਭੂਆ ਜੀ ਨੂੰ ਲਾਈਕ ਕਰਦੇ ਆ। ਧੰਨਵਾਦ ਜੀ। ਪੱਤਰੀ ਖਿਲਾਉਣੀ ਜੀ ਕਿਸੇ ਨੇ? ਸੱਪ ਸੁੱਪ ਦੇਖਣਾ, ਰਾਜਵਿੰਦਰ। ਹਾਂਜੀ, ਠੀਕ ਆ ਜੀ। ਹੁਣ ਮਨੀ ਜੀ ਦੁਬਾਰਾ ਲੱਗੇ ਨੇ, ਇੰਜੈਕਸ਼ਨ ਆਪਾਂ ਲਾ ਦਿੱਤੇ ਆ। ਤੇ ਭੂਆ ਜੀ ਦਾ ਹਾਲ ਜ਼ਰੂਰ ਪੁੱਛਿਓ ਜੀ। ਸਤਿ ਸ੍ਰੀ ਅਕਾਲ ਜੀ ਸਾਰੇ।